ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਬਾਈ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਹੈਗੀ, ਪਹੁੰਚਿਆ ਪਿੰਡ ਸਿਧਾਣਾ, ਜਿੱਥੇ ਘਰੂ ਬਾਈ ਕੋਲੇ ਬਾਈ ਜੀ ਇੱਕ ਸੱਜਰ ਸੂਣ ਵਾਲੀ ਤਾਜੀ ਮੱਝ ਵਿਕਾਊ ਹੈਗੀ। ਤੁਹਾਨੂੰ ਸਾਰੀ ਜਾਣਕਾਰੀ ਬਾਈ ਜੀ ਮਾਲਕਾਂ ਕੋਲੇ ਇਸ ਵੀਡੀਓ ਸਾਂਝੀ ਕਰਾਵਾਂਗੇ। ਬਾਕੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਧੁਰ ਤੋਂ ਧੁਰ ਮਾਲਕਾਂ ਦਾ ਮੋਬਾਈਲ ਨੰਬਰ ਬਾਈ ਜੀ ਮੱਝ ਖਰੀਦਣ ਲਈ ਸਕਰੀਨ ਤੇ ਚੱਲੀ ਜਾਂਦਾ ਹੋਊਗਾ। ਜਿਹੜੇ ਕਿਸੇ ਵੀਰ ਨੂੰ ਮੱਝ ਚੰਗੀ ਲੱਗਦੀ ਹੋਵੇ ਬਾਈ ਜੀ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਪਹਿਲਾਂ ਉਮੀਦ ਕਰਦੇ ਬਾਈ ਜੀ ਜਿਹੜੇ ਵੀਰ ਆਪਣੇ Nambardar Dairy Farm ਨਾਲ ਜੁੜੇ ਹੋਏ ਹੈਗੇ, ਸਾਰੇ ਠੀਕ ਠਾਕ ਹੋਵੋਗੇ। ਤੇ ਇਦਾਂ ਦੀਆਂ ਬਾਈ ਜੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਘੰਟੀ ਵਾਲਾ ਬਟਨ ਬਾਈ ਜੀ ਜਰੂਰ ਦਬਾ ਲਿਓ, ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਜਿਹੜਾ ਬਾਈ ਜੀ ਬਾਕੀ ਅਡਰ ਲੇਵੇ ਦੀ ਤੁਸੀਂ ਕਰਮ ਵਾਲੀ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇੱਥੋਂ, ਠੀਕ ਹੈ ਨਾ ਬਾਈ ਜੀ। ਤੇ ਬਾਕੀ ਇਦਾਂ ਦੀ ਬਾਈ ਜੀ ਹੋਰ ਵੀਡੀਓ ਬਣਾਉਣ ਲਈ ਆਪਣਾ ਮੋਬਾਈਲ ਨੰਬਰ ਆ 9417950102, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ। ਤੇ ਹੁਣ ਆਪਾਂ ਕਰਦੇ ਹਾਂ ਬਾਈ ਜੀ ਮਾਲਕਾਂ ਨਾਲ ਗੱਲਬਾਤ, ਦਵਾਉਂਦੇ ਹਾਂ ਮੱਝ ਬਾਰੇ ਜਾਣਕਾਰੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਆਪਣਾ?
ਮਨਿੰਦਰ ਸਿੰਘ।
ਮਨਿੰਦਰ ਸਿੰਘ। ਤੇ ਬਾਈ ਘਰ ਕਿਹੜਾ ਇੱਥੇ ਰਿਹਾ ਆਪਣਾ ਸਿਧਾਣੇ ਪਿੰਡ ਚ?
ਇਹ ਸਿਧਾਣੇ ਵਾਲੇ ਬਾਬਾ ਮੂਲ ਸਾਈਡ ਰਹਿੰਦਾ ਕੱਚੇ ਰਾਹ ਤੇ।
ਬਾਬਾ ਮੂਹਰੇ ਸਾਈਡ ਬਾਈ ਜੀ।
ਹਾਂਜੀ ਬਾਈ।
ਠੀਕ ਆ ਬਾਈ ਜੀ। ਤੇ ਬਾਈ ਜੀ ਮੱਝ ਦੀ ਗੱਲ ਕਰੀਏ ਆਪਣੀ, ਕਿੰਨਵੇਂ ਸੂਏ ਹੈਗੀ?
ਚੌਥੇ ਸੂਏ ਬਾਈ।
ਚੌਥੇ ਸੂਏ ਸੂਗੀ?
ਹਾਂ ਬਾਈ।
ਠੀਕ ਆ ਬਾਈ ਜੀ। ਤੇ ਬਾਈ ਗੱਲ ਕਰੀਏ ਨਾ, ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਹੈਗਾ?
17 ਲੀਟਰ ਵਾਂਗੂ ਦਿੱਤਾ ਬਾਈ।
16-17 ਲੀਟਰ ਦੁੱਧ ਖੁੱਲਾ ਪਾਇਆ ਬਾਈ?
ਹਾਂ, ਖੁੱਲਾ ਬਾਈ।
ਠੀਕ ਆ ਬਾਈ, ਚੰਗੀ ਸੇਵਾ ਤੇ?
ਹਾਂ ਹਾਂ ਬਾਈ, ਚੰਗੀ।
ਜੇ ਕੋਈ ਵੀਰ ਮਤਲਬ ਇਸ ਸੂਏ ਕਿਹੜਾ ਦੁੱਧ ਕੱਢਿਆ ਹੋਊ ਜੀ?
ਐਸ ਸੂਏ ਬਾਈ ਇਹ ਚੰਗੀ ਸੇਵਾ ਹੋਈ, ਵੱਧ ਵੀ ਕੱਢ ਦੂਗੀ।
ਠੀਕ ਆ ਬਾਈ ਜੀ, ਮਤਲਬ ਖਾਣ ਪੀਣ ਨੂੰ ਖੁੱਲ੍ਹ ਜਿੰਨਾ ਮਰਜ਼ੀ ਬਾਈ ਜੀ ਲੋਕਾਂ ਖਾਂਦੀ ਹੈਗੀ।
ਹਾਂ ਹਾਂ ਬਾਈ, ਜਿੰਨਾ ਮਰਜ਼ੀ।
ਤੇ ਬਾਕੀ ਸੇਵਾ ਦਾ ਮੁੱਲ ਆ, ਜਿੰਨਾ ਦੁੱਧ ਬਾਈ ਮਾਲਕ ਪਾਉਣਗੇ ਓਨਾ ਕੁ ਦੁੱਧ ਦਊਗੀ, ਹਨਾ ਬਾਈ।
ਹਾਂ ਹਾਂ ਬਾਈ।
ਠੀਕ ਆ ਬਾਈ ਜੀ। ਤੇ ਬਾਈ ਜੀ ਤੋਰ ਕੇ ਦਿਖਾ ਦਈਏ ਆਪਾਂ ਲੰਮੀ। ਤੇ ਬਾਕੀ ਬਾਈ ਜੀ ਤੁਸੀਂ ਇੱਥੋਂ ਮੱਝ ਦਾ ਤੋਰਾ ਤੋਰਾ ਚੈੱਕ ਕਰ ਸਕਦੇ ਹੋ। ਪਿੱਠ ਪੁੜੇ ਦੀ ਚੌੜਾਈ ਬਹੁਤ ਹੈਗੀ, ਥੋੜੀ ਲਿੱਸੀ ਜ਼ਰੂਰ ਆ ਬਾਈ ਜੀ ਕਰਮ ਵਾਲੀ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਇੱਥੋਂ ਅਡਰ ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਕੱਦ ਕਾਠ ਬਹੁਤ ਆ ਕਰਮ ਵਾਲੀ ਦਾ ਮੱਝ ਦਾ ਬਾਈ ਜੀ, ਠੀਕ ਹੈ ਨਾ। ਮੱਝ ਦਾ ਕੱਦ ਕਾਠ ਖੁੱਲਾ ਡੁੱਲਾ ਬਾਈ ਜੀ ਤੇ ਵੇਲ ਵੂਲ ਦੀ ਕਾਫੀ ਲੰਬਾਈ ਹੈਗੀ। ਬਾਕੀ ਤੁਸੀਂ ਅਡਰ ਲੇਵੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ, ਬਹੁਤ ਸੋਹਣਾ ਅਡਰ ਲੇਵਾ ਲੱਗਿਆ ਕਰਮ ਵਾਲੀ ਨੂੰ। ਤੇ ਬਾਈ ਕੱਚੀ ਦਿਨ ਕਿੰਨੇ ਦਿਨਾਂ ਦੀ ਹੈ ਜ਼ਿਕਰ ਇਹ?
ਬਾਈ ਲੈ ਜਾਓ 3-4 ਦਿਨ ਇਹ।
3-4 ਦਿਨ ਲਈ ਅੰਦਰ ਹੀ ਬੰਨ ਲਾ ਬਾਈ। ਬਾਈ ਲੈ ਜਾ ਅੰਦਰ, ਠੀਕ ਹੈ ਨਾ ਬਾਈ ਜੀ। ਬਾਕੀ ਬਾਈ ਇੱਥੋਂ ਤੁਸੀਂ ਅਡਰ ਲੇਵੇ ਦੀ ਕੁਆਲਿਟੀ ਫਿਰ ਇੱਕ ਵਾਰੀ ਫਿਰ ਤੋਂ ਚੈੱਕ ਕਰ ਸਕਦੇ ਹੋਗੇ। ਅਡਰ ਲੇਵਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ ਹੋਇਆ ਹੈਗਾ। ਬਾਕੀ ਚਾਰ ਥਣ ਬਹੁਤ ਚੰਗਾ ਗੈਲ ਥਣ ਲੱਗਿਆ ਤੇ ਮੁੱਠੀ ਹੱਥ ਅਡਰ ਲੇਵਾ ਥਣ ਲੱਗਿਆ, ਥਣ ਲੇਵਾ ਲੱਗਿਆ ਹੋਇਆ ਕਰਮ ਵਾਲੀ ਨੂੰ। ਤੇ 3-4 ਦਿਨ ਦੀ ਕੱਚੀ ਹੈ ਬਾਈ ਜੀ। ਬਾਕੀ ਮੌਕੇ ਤੇ ਲੇਵਾ ਚੰਗਾ ਤਿਆਰ ਕਰੂਗੀ ਹੈ ਬਈ ਮੌਕੇ ਤੇ।
ਹਾਂ ਹਾਂ ਬਾਈ, ਚੰਗਾ ਰਿਹਾ।
ਤੇ ਮੋਬਾਈਲ ਨੰਬਰ ਬੋਲ ਦੀ ਬਾਈ ਆਪਣਾ।
94657 54083।
941
94657।
94657 54083।
54083।
ਬਾਕੀ ਬਾਈ ਜੀ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ ਹੋਊਗਾ, ਜਿਹੜੇ ਕਿਸੇ ਵੀਰ ਨੂੰ ਮੱਝ ਚੰਗੀ ਲੱਗਦੀ ਹੋਵੇ ਮਾਲਕਾਂ ਨਾਲ ਸੰਪਰਕ ਕਰ। ਬਾਕੀ ਬਈ ਮੁੱਲ ਵਾਲੀ ਦੀ ਗੱਲ ਕਰੀਏ, ਮੁੱਲ ਵਾਲੀ ਫੋਨ ਤੇ ਕਰੋਗੇ ਬਾਈ?
ਮੁੱਲ ਵਾੜੀ ਬਾਈ ਫੋਨ ਤੇ ਕਰ ਦਾਂਗੇ। ਹਾਂ ਬਾਈ।
ਠੀਕ ਆ ਬਾਈ, ਮੁੱਲ ਜਾਇਜ਼ ਹੋਊਗਾ ਬਾਈ?
ਹਾਂ ਹਾਂ ਬਾਈ, ਜੈ ਜੀ।
ਬਾਕੀ ਵੀ ਮੁੱਲ ਜਾਇਜ਼ ਹੋਊਗਾ। ਇਹ ਲਿੱਸੀ ਦੀ ਥੋੜੀ ਲਿੱਸੀ ਕਾਹਤੋਂ ਬਾਈ ਇਹ?
ਬਾਈ ਇਹ ਮੌਕ ਸੰਭਾਲ ਜੀ ਨਹੀਂ ਹੋਈ, ਬਾਕੀ ਬਾਹਰ ਖੇਤੀਬਾੜੀ ਦਾ ਕੰਮ ਸੀਗਾ।
ਠੀਕ ਆ ਬਾਈ, ਖੇਤੀਬਾੜੀ ਕੰਮ ਜ਼ਿਆਦਾ ਸੀਗਾ ਹੈ ਨਾ।
ਹਾਂ।
ਬਾਕੀ ਊਂ ਬਾਈ ਦੁੱਧ ਪਾਊਗੀ ਨਾ ਖੁੱਲ੍ਹਾ ਡੁੱਲਾ?
ਹਾਂ ਹਾਂ ਬਾਈ।
ਦੁੱਧ ਖੁੱਲ੍ਹਾ ਡੁੱਲਾ ਪਾਊਗੀ, ਠੀਕ ਹੈ ਨਾ ਬਾਈ। ਇੱਥੋਂ ਦੀ ਕਰੀ ਫਿਰ ਤੋਂ ਅਡਰ ਲੇਵੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਤਾਂ ਬਾਈ ਜੀ ਜਿਹੜੇ ਕਿਸੇ ਵੀਰ ਨੂੰ ਮੱਝ ਚੰਗੀ ਲੱਗਦੀ ਹੋਵੇ, ਮੱਝ ਖਰੀਦਣ ਲਈ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਚੱਲੀ ਜਾਂਦਾ ਗਾ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ।